ਆ ਸਵੇਰ ਤੋਂ ਲੈ ਬੰਦਾ ਸਾਡਾ ਬੰਦਾ ਚਰਨ ਹੈ, ਤੇ ਜੇ ਕੋਈ ਕਲਾਇੰਟ ਕੋਈ ਮੇਰਾ ਭਰਾ ਆਉਂਦਾ ਆ ਤੇ ਇਹਦੇ ਜੋਗਾ ਕੋਈ ਪੈਕਟ ਜ਼ਰੂਰ ਲਿਆਇਆ ਕਰੋ। ਕੋਈ ਨਾ ਕੋਈ ਖਾਣ ਜੋਗਾ ਨਾ ਜੋਗਾ ਪੈਕਟ ਪੂਕਟ ਕੋ ਲਿਆਇਆ ਕਰੋ, ਨਹੀਂ ਤੇ ਇਦਾਂ ਆ ਵੀ ਪੇਟੀ ਸਟਿੰਗ ਦੀ ਲੈ ਲਓ, ਪੈਸੇ ਮੈਂ ਦੇ ਦਾਂਗਾ। ਜੇ ਕਿੱਦਾਂ ਕੋਈ ਗਦਾਮ ਗਦੂਮ ਹੈਗਾ ਵਾ ਤੇ ਦਵਾ ਦਿਓ ਕੋਈ ਜਾਇਜ਼ ਰੇਟ 'ਚ,
ਇਹ ਗੱਲ ਹੈ ਭਾਈ, ਇਹਨੂੰ ਸਟਿੰਗ ਇਹਨੂੰ ਸਟਿੰਗ ਲਿਆ ਕੇ ਦੇਈਓ ਪੰਜੋ ਮੱਛ।
ਭਾਵੇਂ ਇਹ ਕੋ ਪੰਜ ਸਮੋਸੇ ਨਹੀਂ ਕਰਾਉਣਾ ਮੁੜ ਕੇ, ਠੀਕ ਨੀ? ਰੇਟ ਇਹਨੇ ਆਪੇ ਘਟਾ ਲੈਣਾ। ਇਹਨੂੰ ਮੈਂ ਕਿਹਾ ਮੈਂ ਕਰਨੇ ਕੋਈ ਨੀ ਜਾਇਜ਼, ਤੂੰ ਸਟਿੰਗ ਦੇ ਪੂਰੇ ਕਰਨੇ ਬਸ।
ਸਹੀ ਗੱਲ ਹੈ।
ਕਹਦੇ ਵੀ ਭਾ- ਹਾਂ ਜੀ ਮੇਰਾ ਕੋਈ ਭਰਾ ਜੇ ਹੋਏ ਤੇ ਮੰਗਾ ਦਿਓ ਯਾਰ।
ਸਹੀ ਗੱਲ ਹੈ, ਜਿਹੜੇ ਵੀ ਸਾਡੇ ਸਲੂਨ ਤੇ ਵਿਜ਼ਿਟ ਕਰੇ, ਮੇਰਾ ਭਰਾ, ਮੇਰੀ ਭੈਣ, ਮੇਰੇ ਵਾਸਤੇ ਸਟਿੰਗ ਲੈ ਆਇਆ ਕਰੇ, ਨਾਲ ਕੋਈ ਚੀਜ਼ ਲੈ ਆਇਆ ਕਰੇ ਖਾਣ ਵਾਸਤੇ।
ਆਹ ਖਾਣ ਨੂੰ ਖਾਣ ਨੂੰ ਜੇ ਕੋਈ ਲੈਗ ਲੁੱਗ ਹੈਗਾ ਤੇ ਉਹ ਵੀ ਚੱਲਣਗੇ, ਨਹੀਂ ਤੇ ਫਿਰ ਕੋਈ ਏਦਾਂ ਭੁਜੀਏ ਭੁਜੀਏ ਵੀ ਚੱਲੂਗਾ।
ਭਈਆ ਭਾਈ ਚੱਲੂਗਾ।
ਆ ਨਹੀਂ ਛੋਟੇ ਵਾਲਾ ਲੈਣਾ ਕੇਕ ਹੈ? ਨਹੀਂ, ਇਹ ਨਹੀਂ ਛੋਟੇ ਵਾਲਾ ਲੈਣਾ ਆ, ਇਹ ਨਹੀਂ ਸਵਾਦ ਹੈਗਾ ਨਾ। ਆਹ ਲੈ ਲਿਆ ਹੋਵੇ, ਉਹ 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 ਚਾਕਲੇਟ ਲਈ ਨਾ, ਉਹ ਜਿਹੜੀ ਲੈ ਲਈ। ਹਾਂ ਚਲੋ ਭਾਜੀ ਪੀਣ ਦੇ ਰਹੋ।
ਉਹ ਫੇਰ ਫੜ ਲਈ ਉਹ।
ਭਾਜੀ ਨੂੰ ਭਾਜੀ ਕਹਿੰਦੇ ਚਾਹ ਨਹੀਂ ਪੀਣੀ ਹੁਣ। ਇੱਧਰ ਵੇਖੋ ਚੱਲਣ ਡਿਆ ਕੰਮ ਦੋ ਦੋ।
ਇਹਨਾਂ ਨੇ ਮੈਂ ਕਿਹਾ ਮੈਂ ਕਿਹਾ ਐਸੇ ਦੀ ਆਪਾਂ ਵੀ ਜਾਵਾਂਗੇ ਵੱਡੀ, ਇਹ ਕਹਿੰਦੇ ਹੁਣ ਬਸ ਲਈ ਹੋਵੇ ਵੇਖ ਕੇ।
ਉਹਨੇ ਪੀਸ ਕੇ ਖਾ ਦਿੰਦਾ ਨਾ ਗੁਲਦਮ ਜਿਹਾ ਕਰਕੇ।
ਆਹ ਤੇ ਬਹੁ ਮੈਂ ਖਾਣੀ ਨੀ ਪੇਸਟੀ ਬਿਸ।
ਓਏ ਹੋਏ ਕਿਦਾਂ ਹਰਗੁਣ? ਏਦਾਂ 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 ਹਰਗੁਣ,
ਤੈਨੂੰ ਕਿਹਾ ਮੈਂ, ਤੈਨੂੰ ਆਵਾਜ਼ ਨਹੀਂ ਕੱਢਣੀ। ਵੇਖੀ ਕਿੰਨਾ ਬੋਲਦਾ ਤੂੰ, ਘਰ ਜਾ ਕੇ ਕੁੱਟ ਫਿਰ ਨਹੀਂ ਤੈਨੂੰ। ਤੈਨੂੰ ਕਿਹਾ ਜਾ ਕੇ ਉੱਥੇ ਸ਼ੈਤਾਨੀਆਂ ਨਹੀਂ ਕਰਨੀਆਂ, ਨਾਨਕੇ ਜਾ ਕੇ ਚੁੱਪ ਕਰਕੇ ਬਹਿ ਕੇ ਖਾਣੀ ਚੀਜ਼। ਚੰਗਾ। ਮਸਤ ਹੋ ਗਏ।
ਉਹ ਮੈਨੂੰ ਧੋਖਾ ਮਾਰ ਡਈ।
ਕੀ ਗੱਲ ਕੀ ਤੈਨੂੰ?
ਉਹ
ਹੈਂ?
ਦ- ਹੋਰ ਨਹੀਂ ਕੋਈ ਸਰਿਆ ਤੇ ਨਾਨੀ ਤੇ ਦਬਕੇ ਹਨਾ, ਪਤਾ ਨਾਨੀ ਨੇ ਗੁੱਸਾ ਨਹੀਂ ਕਰਨਾ। ਹਾਂ, ਕੀ ਖਾਣ ਡਿਆ?
ਅਤੇ ਮਾਮੀ ਕਿੱਥੇ ਆ? ਮਾਮੀ ਕਿੱਥੇ ਗਈ ਮਾਮੀ? ਜਾ ਲੈ ਆਇਆ ਜਾ ਕੇ ਅੱਜ ਤੂੰ।
ਆਹੋ।
ਲੋਕੀ ਪਲੇਟ ਤੇ ਧੂੜਾ ਪਾਉਂਦੇ ਤੇ ਬੈੱਡ ਤੇ ਰੱਖ ਕੇ ਧੂੜਾ ਆ, ਧੂੜਾ ਬੈੱਡ ਤੇ ਰੱਖਿਆ ਬਸ ਪਿਓ ਦਾ ਰਾਜ ਆ।
ਲੈ।
ਸਨੇਬ ਲਿਆਂਦਾ ਹੈ ਘਰੇ ਰੱਖਣ ਵਾਸਤੇ, ਕਈ ਇਹ ਮੇਕਅਪ ਵਗੈਰਾ ਇੱਥੇ ਜਾਂਦੇ ਆ।
ਕਿੰਨਾ ਮਸਤ ਹੋਇਆ ਵੇਖ।
ਪੰਜਾਬੀ ਇੱਥੇ ਫਿਲਮਾਂ ਘੱਟ ਆਉਂਦੀਆਂ, ਹਿੰਦੀ ਹੁੰਦੀਆਂ ਜ਼ਿਆਦਾ।
ਹਾਂਜੀ। ਹੂੰ ਮੰਨੀ ਵਲੌਗ ਬਣਾਉਣ ਡਿਆ ਮੈਂ।
ਮੈਂ ਤੇ ਕਿਹਾ ਖਨੀ ਉੱਥੇ ਗਏ ਸੀ ਹੁਸ਼ਿਆਰਪੁਰ ਅਪਾਇੰਟਮੈਂਟ ਤੇ। ਅੱਛਾ।
ਹਾਂ ਤੋਤੇ ਮੂਵੀ ਡੇ ਵੇਖਣ
ਦੇਖਣਾ ਜਾਏ।
ਤੁਰਨ ਲੱਗੇ ਬਾਈ। ਡਰਦਾ ਜੀ ਅਜੇ ਨਹੀਂ ਤੁਰਦਾ ਹਾਂ, ਡਰਦਾ ਅਜੇ ਹਨਾ, ਅਜੇ ਡਰਦਾ ਅਜੇ।
ਸਹੀ ਹੈ।
ਆ ਜਾ, ਆ ਜਾ।
ਹਾਂ ਫਤਿਹ ਬਾਏ।
ਚਾਬੀ ਵਿੱਚੋਂ ਕੱਢੀ, ਚਾਬੀ।
ਹਾਂ,
ਹਾਂ
ਜਦੋਂ ਜੀ ਕਰਦਾ ਆ ਜਿਓ ਵੀ।
ਠੀਕ ਆ, ਕੋਈ ਨੀ।
ਓਕੇ, ਸਤਿ ਸ਼੍ਰੀ ਅਕਾਲ। ਇਧਰ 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 ਲੋ ਨਹੀਂ, ਇਧਰ ਆਉਣੀ ਲੋ। ਠੀਕ ਹੈ।
ਉਹ ਗੁਰਦੁਆਰੇ ਚੱਲੀਏ ਲੁਧਿਆਣੇ? ਲੁਧਿਆਣੇ ਤੋਂ।
ਉਹ ਲੁਧਿਆਣੇ ਚ ਗੁਰਦੁਆਰਾ।
ਤੁਹਾਨੂੰ ਕਿੱਦਣ ਛੁੱਟੀ?
ਛੁੱਟੀ ਕਰ ਲਾਂਗੇ ਇੱਕ ਦੋ ਦਿਨ ਚ।
ਛੁੱਟੀ ਇੱਕ ਦੀ ਕੋਈ ਗੱਲ ਨਹੀਂ, ਆਪਣੇ ਆਪਣੇ ਬੰਦੇ ਦੇ ਲੱਗਣਾ ਵਾ। ਹਨੀ ਭਾਜੀ ਉਹ ਤੇ ਉਹਦੇ ਲੱਗਣਾ ਵਾ ਆਸ਼ੂ ਦੇ।
ਅੱਛਾ, ਤੁਸੀਂ ਦੱਸ ਦਿਓ ਜਿੱਦਣ ਜਾਣਾ, ਫੋਨ ਕਰ ਦਿਓ। ਮੈਂ ਆ ਕਰ ਲੈਣਗੇ ਛੁੱਟੀ, ਫਿਰ ਕਰ ਲੈਣਗੇ ਨਾ ਇੱਕ ਜਿੱਦਾਂ ਇੱਕ ਦਿਨ ਸ਼ਾਮ ਨੂੰ ਪਹਿਲਾਂ ਹੀ ਦੱਸ ਦਿਓ।
ਚੱਲਾਂਗੇ। ਐਤਵਾਰ ਆ ਫਿਰ,
ਮੰਗਲਵਾਰ ਚੱਲੀਏ ਨਹੀਂ ਤੇ ਮੰਗਲਵਾਰ।
ਆਇਆ
ਐਤਵਾਰ ਫਿਰ ਦਰਬਾਰ ਸਾਹਿਬ ਮੈਂ ਮਾਰ ਦਾਂਗੇ।
ਨਹੀਂ,
ਨਾ ਕਿੰਨੇ ਕਰਾਈ ਦੇ ਹੋ ਜਾਂਦੇ ਓਦਾਂ ਹੀ।
ਹੂੰ ਭਾਰੀ ਆਵੇ, ਭਾਰੀ ਨਹੀਂ ਦਿੰਦਾ, ਬੜਾ ਤੇਜ਼।
ਮੈਂ
ਹਾਂ
ਹੂੰ ਮੈਂ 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 ਤੇ ਲਿਆ, ਮੈਂ ਵੀ ਡੀਕਣਾ ਜਾਣਾ ਫੇਰ ਵੀ। ਹਾਂ, ਤੁਸੀਂ ਆਇਓ ਹੀ ਚੱਲ ਜਾਂ ਫਿਰ ਤੁਸੀਂ ਉਦਣ ਪਹਿਲਾਂ ਇੱਕ ਦਿਨ
ਲੁਧਿਆਣੇ ਇੱਕ ਮੁੰਡਾ ਹੀ ਬਾਗਣ ਹੈਗਾ, ਉੱਥੋਂ ਉੱਥੋਂ ਹੀ ਹੋਵਾਂਗੇ।
ਚਲੋ ਠੀਕ ਹੈ। ਸਾਡੇ ਟੱਬਰ ਨੂੰ ਹੀ ਆਦਤ ਹੈ ਕਿ ਸਾਰਿਆਂ ਨੂੰ ਆਦਤ ਹੈ, ਮਤਲਬ ਅੰਦਰ ਨਹੀਂ ਹੁੰਦੀਆਂ ਗੱਲਾਂ ਆਉਂਦੀਆਂ, ਤੁਰਨ ਲੱਗਦਾ ਨਾ ਉਹ ਐਵੇਂ ਅੱਧਾ ਘੰਟਾ ਬਾਹਰ ਖਲੋ ਜਾਣਾ ਇਹਨਾਂ ਨੇ। ਹੈਂ ਉਧਰ ਬਰਸ਼ੇ ਕਰਨ ਡਈ ਕਰਨ ਦੇ ਦੇਤੀ ਭਾਰੀ ਬਾਏ।
ਉਧਰ ਵੇਖਣੀ।
ਉਹ ਕਰ ਲੈ ਬਣਨ ਬਾਏ। ਆ ਵਤੇ ਆ ਵਤੇ ਬਾਏ। ਉਹ ਗੱਲ ਕੱਸਦਾ ਹੀ। ਚਲੋ ਠੀਕ ਹੈ, ਜਾਓ। ਚੱਲ ਚੱਲੀਏ, ਚੱਲ ਚੱਲੀਏ, ਉਹਨੇ ਸੌਂ ਜਾਣਾ।
ਉਹਨੇ ਸੋ ਜਾਣਾ।
ਕਰਦੇ ਹੁਣ
ਇਹ ਸਾਡੀ ਲਾਸਟ ਪੀੜ੍ਹੀ ਹੈ ਜਿੰਨਾ ਪਾਪੜ ਖਾਣੇ ਆ, ਉਸ ਤੋਂ ਬਾਅਦ ਇਹ ਵੀ ਆਉਣੇ ਬੰਦ ਹੋ ਜਾਣੇ। ਕੀ ਆਇਆ ਕਰਨਗੇ?
ਬੰਦੀ ਆ ਦੋ ਹੋਰ ਕਰਦੇ ਆ ਭਾਬੀ ਜੀ। ਮੈਂ ਅੰਦਰ ਬਣਾਵਾਂ, ਚਲ ਮੈਂ ਅੰਦਰ ਫੜਾ ਗਿਆ ਨਾ ਆਪਣੇ ਉਹ ਕਰਾਏ।
ਹਾਂ ਬਸ। ਹੂੰ ਅੱਛਾ, ਆਪਣੇ ਕਿਰਾਏ। ਠੀਕ ਠੀਕ ਠੀਕ। ਕਲਾਇੰਟ ਵਾਸਤੇ ਆਏ ਆਪਣੇ ਦੇ ਬਾਅਦ ਇਥੋਂ ਲੈਣ ਵਾਸਤੇ ਆਏ ਬੰਦ ਛੋਲੇ। ਆਹ ਬੰਦੇ ਸਾਡੇ ਤੇ ਕੰਨ ਤੋਂ ਫੋਨ ਨਹੀਂ ਲੱਗਦਾ। ਲੈ ਵੀ
ਥੱਲੇ ਜਿਹੜਾ ਮਾਲ।
ਕਿਸੇ
ਬਸ ਤੇ ਆਈਆਂ ਅੱਖਾਂ।
ਮੈਂ ਤਾਂ ਹਰਗੁਣ ਦੀ ਵੀਡੀਓ ਬਣਾਉਂਦਾ। ਹਰਗੁਣ ਤਿਆਰ ਵੇਖੋ, ਇਹ ਕਿੰਨੀ ਸੋਹਣੀ ਲੱਗ ਰਹੀ, ਕਿੰਨਾ ਸੋਹਣਾ ਲੱਗ ਰਿਹਾ ਪੁੱਤ। ਲਓ ਜੀ, ਆਹ ਬੈਗ ਲਓ ਤੁਸੀਂ, ਚਲਿਏ। ਸਾਰਿਆਂ ਨੂੰ ਦੱਸ ਦੋ ਕਹੋ ਮੈਂ ਹੁਣ ਨਹੀਂ ਰੋਂਦਾ, ਮੈਂ ਹੱਸ ਕੇ ਹੀ ਜਾਂਦਾ। ਦੱਸ ਦੋ।
ਮੈਂ ਹੁਣ ਨਹੀਂ ਹੋਣਾ, ਮੈਂ ਹੱਸ ਕੇ ਜਾਣਾ ਮੈਂ ਤਾਂ।
ਮੈਡਮ ਕੋ ਲੈ ਵੀ ਕੋਈ ਦੁਕਾਨ ਲੈਣੀ ਮੇਰਾ ਭਰਾ ਵੇਖ, ਅੱਧੇ ਅੱਧੇ ਰੰਗ ਕਰਤੇ ਇਹਨਾਂ ਨੇ। ਇਹ ਹਿਸਾਬ ਕੀ ਕੀਤਾ ਇਹਨਾਂ ਨੇ, ਅੱਧੇ ਅੱਧੇ ਰੰਗ ਕੋ ਕੀਤੇ ਜੇ।
ਇੱਧਰ ਵੀ ਅੱਧਾ ਹੀ ਕਰਨਾ ਫਿਰ ਤਾਂ।
ਇੱਧਰ ਵੀ ਅੱਧਾ ਕਰਤਾ ਰੰਗ ਤੇ ਇੱਧਰ ਵੀ ਅੱਧਾ ਕਰਤਾ ਰੰਗ। ਬਸ ਇੱਧਰ ਤੇ ਬਹੁਤਾ ਹੀ ਮਾੜਾ ਕੀਤਾ ਨਾ। ਕਰ ਚੱਕ ਹੈ,
ਇੱਧਰ ਪਰ ਸੋਹਣਾ ਲੱਗਣਾ।
ਇੱਧਰ ਸੋਹਣਾ ਲੱਗਣਾ ਇੱਧਰ ਯਾਰ। ਅਸਲ 'ਚ ਉਹ ਨਵਾਂ ਕੀਤਾ ਵਾ ਨਾ ਪਲਸਤਰ ਨਵਾਂ ਕੀਤਾ, ਉੱਧਰ ਪਹਿਲਾਂ ਹੀ ਹੋਇਆ ਹੋਇਆ ਉਹ ਤੇ ਕਰਤਾ ਉਹਨਾਂ ਨੇ ਮਾੜਾ ਮੋਟਾ ਜਿਹਾ।
ਨਹੀਂ, ਨਵਾਂ ਕੀਤਾ ਸੀ ਪਲਸਤਰ।
ਹਾਂ, ਜਾਂ ਫਿਰ ਉਹ ਸੁੱਕੀ ਨਹੀਂ ਚੰਗੀ ਤਰ੍ਹਾਂ, ਸੁੱਕੀ ਨਹੀਂ, ਸਲਾਬ ਆ।
ਹੂੰ, ਸਲਾਬ ਆ।
ਇੱਧਰ ਇੱਧਰ ਸੋਗੀ ਚੰਗੀ ਤਰ੍ਹਾਂ।
ਜ਼ਰੂਰ ਹੈਗਾ ਮਾੜੀ ਮੋਟੀ।
ਭਰਾ ਨੂੰ ਮਸ਼ਹੂਰ ਕਰ ਦੇਣਾ ਆਪਾਂ ਨਾ। ਉਦਾਂ ਵੀ ਸੋਨੂੰ ਹੋ ਜਾਣਾ ਵੇਖੀ ਨੂੰ, ਤੈਨੂੰ ਸਾਰਿਆਂ ਨੇ ਕਿਹਾ ਕਰਨਾ ਸੋਨੂੰ ਲੱਗਿਆ ਐਚਡੀ ਬਿਊਟੀ ਸਲੂਨ, ਕਿਉਂਕਿ ਪਹਿਲਾਂ ਤੂੰ ਉਧਰ
ਹਾਂ,
ਉਹਨੇ ਕਹਿਣਾ ਉਹ ਬੰਦਾ ਮਤਲਬ ਸੋਨੂ ਕਿੱਥੇ ਆ?
ਸੋਨੂੰ ਤੇ ਉਹਨਾਂ ਸਾਰਿਆਂ ਨੂੰ ਪਤਾ ਆ ਵੀ ਬ੍ਰਦਰ ਲੱਗ ਲੈਬ ਉੱਥੇ ਪੂਰੀ ਪਾ ਆਇਆ ਤੇ ਹੁਣ ਐਚਡੀ ਸਲੂਨ ਤੇ ਹੁਣ ਪਾਉਣੀ ਨਹੀਂ। ਅਸਲ 'ਚ ਨਾ ਬੰਦੇ ਦਾ ਬੰਦੇ ਨਹੀਂ, ਅਸਲ 'ਚ ਜਿਹੜੇ ਬੰਦੇ ਨੂੰ ਉਹ ਕੰਮ ਦੀ ਜਾਚ ਹੋਣੀ ਚਾਹੀਦੀ ਜਿਹ 'ਚ ਮਨ ਕਰਦਾ ਹੈ।
ਉੱਥੇ ਤੇ ਪੂਰੀ ਪਈ ਸੀ।
ਐਵੇਂ ਕਰ ਦੇਣਾ ਇੱਧਰ ਪਾ ਛੜਿਆ, ਉਹ ਸ਼ੁਰੂ ਤੋਂ ਕਦੇ ਸਲੂਨ 'ਚ ਪਿਆ ਹੁੰਦਾ ਨਾ, ਜਿਹਦਾ ਦਿਲ ਕਰਦਾ ਸੀ ਹੁਣ ਨੂੰ ਹੋ ਜਾਣਾ ਰੈਡੀ ਮਜ਼ਾਕ।
ਸਹੀ ਗੱਲ ਬੜਾ। ਹਾਂ, ਸਹੀ ਗੱਲ ਆ। ਮੈਂ ਬੜਾ ਵੈਸੇ ਟ੍ਰੇਨਡ ਹੋਣਾ ਬੜਾ।
ਹੋਰ ਕੀ ਹੈ ਇਹ।
ਕਾਲਜ ਚੱਲ ਜਾ, ਘੁੰਮ ਫਿਰ ਕੇ ਮੈਂ ਆ ਜਾਂਦਾ ਹੁੰਦਾ ਸੀ। ਮੈਂ ਠੀਕ ਆ ਭਰਾ, ਚੱਲ ਜਾਂਦਾ।
ਆ ਕਾਲਜ ਜਾ ਕੇ ਧੱਕੇ ਖਾਣ ਨਾ, ਬੰਦਾ ਕੋਈ ਕੰਮ ਸਿੱਖ ਲੇ, ਉਹ ਵਧੀਆ ਹੀ ਉਹ।
ਇਹਦੇ ਪਾਪੇ ਨੇ ਕਹਿੰਦਾ ਤਿੰਨੀਆਂ ਜਗ੍ਹਾ ਵਾ ਉਹ ਚੰਗਾ ਹੀ।
ਹਨਾ ਉਸਤਾਦ ਜੀ?
ਕਾਲਜਾਂ ਵਿੱਚ ਆਉਂਦਾ ਕੀ?
ਹਾਂ
ਮੈਂ ਤਾਂ ਵੈਸੇ ਲੈ ਸਾਹਿਬ, ਜੇ ਬੰਦੇ ਦੀ ਨੀਤ ਨਹੀਂ ਨਾ ਹੈਗੀ ਪੜਨ ਦੀ, ਦਸਵੀਂ ਕਰੇ ਫਿਰ ਬੰਦਾ, ਗਿਆਰਵੀਂ ਕਰਨ ਦਾ ਫਾਇਦਾ ਨਹੀਂ ਯਾਰ।
<laughs> ਹਾਂ, ਪੜਨ ਦੀਆਂ।
ਜਦੋਂ ਬੰਦੇ ਦੀ ਨੀਤ ਹੀ ਨਹੀਂ ਪੜਨ ਦੀ ਭੈਣ ਤੇ ਫਿਰ ਗਿਆਰਵੀਂ ਤੇ ਬਾਰ੍ਹਵੀਂ ਦਸਵੀਂ ਤਾਂ ਮੈਂ ਕਹਿੰਦਾ ਸਾਡੀ ਦਸਵੀਂ ਦਾ ਮੈਂ ਪਾਸਪੋਰਟ ਬਣਾਉਣਾ ਬਾਅਦ ਦਸਵੀਂ ਦਾ ਆਪਣਾ ਲੈ
ਪਾਸਪੋਰਟ ਤੇ ਉਹ ਪਾ- ਜਿਹੜਾ ਸਰਟੀਫਿਕੇਟ ਦਸਵੀਂ।
ਹਾਂ,
ਸਰਟੀਫਿਕੇਟ ਲੈ ਮੁੜ ਕੇ ਬਹਿ ਜੇ ਫਿਰ ਕੰਮ ਕੁੰਮ ਤੇ ਜਾਵੇ ਕਦੇ ਗਾ ਚੰਗੇ ਜੇ।
ਠੀਕ ਹੈ ਜੀ।
ਹਾਂਜੀ, ਚੱਲੀਏ।
ਕੰਪਨੀ ਵਾਲੇ ਵੱਲੋਂ ਉਧਰ ਮੈਨੂੰ ਕਹਿੰਦੀ ਹੈਲੋ ਹੈਲੋ ਗੱਲ ਨੂੰ।
ਰੋਟੀ ਨੀ ਖਾਣੀ? ਰੋਟੀ ਖਾਣੀ ਨੀ?
ਆਂਟੀ ਸਤਿ ਸ਼੍ਰੀ ਅਕਾਲ ਜੀ। ਹੂੰ ਕੀ ਕੰਪਨੀ ਵਾਲਿਆਂ ਦਾ ਫੋਨ ਆਇਆ?
ਆਹੋ।
ਚੱਲੀਏ, ਚਲੋ ਚੱਲੀਏ।
ਚਲੋ।
ਆਂਦੀ ਗੱਲ ਕਰੋ ਜਿੱਦਾਂ ਅੱਗੇ ਦੇ ਕੰਪਨੀ ਵਾਲੇ ਤਾਂ ਉਦਾਂ ਹੀ ਆਉਂਦੇ ਗ- ਗੱਲ ਕਰਨ।
ਹੂੰ ਹੂੰ ਕਾਹਦੀ?
ਆਂਦੀ ਤੁਹਾਨੂੰ ਕਾਹਦੀ ਸਹੂਲਤਾਂ ਚਾਹੀਦੀ ਹੈ, ਏਦਾਂ ਕਰਕੇ ਬੋਲਦੀ। ਇੱਕ ਚਮਚਾ ਖਾ ਕੇ ਤੇ ਵੇਖ, ਇੱਕ ਚਮਚਾ ਖਾ ਕੇ ਵੇਖ ਕਿੰਨੀਆਂ ਸਵਾਦ ਸੀ।
ਨਾ ਯਾਰ, ਨਾ ਮੈਂ ਨਹੀਂ ਜੀ ਨਹੀਂ ਕਰਦਾ ਖੇ ਨਾ ਨਾ ਐ, ਨਾ ਤੁਸੀਂ ਖਾ ਲਓ, ਖਾ ਲਓ, ਖਾ ਲਓ।
ਦਾਲ।
ਆਂਦੇ ਦੇ ਉਹਨੇ ਖਾ ਲਓ, ਉਹ ਵੀ ਨੀ ਖਾਂਦੀ।
ਮੈਂ ਕੱਲ ਵੀ ਨੀ ਖਾਧੀਆਂ, ਗਰਮੀ ਵੀ।
ਹੂੰ।
ਹੂੰ।
ਵਿੱਚ ਸਭ ਮਲਾਈ ਮਲੂਈ ਮੈਂ ਸਭ ਘੋਲਤੀ, ਬੜੀਆਂ ਸਵਾਦ ਬਣੀਆਂ।